ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਰਾਂ ਨੂੰ। ਲਓ ਜੀ ਵੀਰੇ, ਅੱਜ ਆਪਾਂ ਤੁਹਾਨੂੰ ਇੱਕ ਤੁਹਾਡੇ ਨਾਲ ਆਪਾਂ ਗੱਲ ਕਰਨੀ ਹੈ ਵੀਰੇ, ਜਿਵੇਂ ਮੱਝੋਂ ਯਾਰ ਮੱਝਾਂ ਦੇ ਥਣਾਂ ਦੇ ਵਿੱਚ ਖੂਨ ਆਉਂਦਾ ਹੋਵੇ ਜਾਂ ਵੀਰੇ ਛਿੱਦੀਆਂ ਆਉਂਦੀਆਂ ਹੋਣ ਜਾਂ ਮੱਝ ਦਾ ਚੋਣ ਤੋਂ ਪਹਿਲਾਂ ਲੇਵਾ ਵੀਰੇ ਛੋਟਾ ਵੱਡਾ ਹੋਵੇ, ਕਾਰ ਥਣ ਨਿੱਕੇ ਹੋਣ। ਇਹ ਅੱਜ ਕੱਲ੍ਹ ਵੀਰੇ ਪ੍ਰੋਬਲਮ ਕਾਮਨ ਹੋ ਗਈ ਯਾਰ, ਹਰ ਇੱਕ ਦੇ ਘਰੇ ਇਹ ਪ੍ਰੋਬਲਮ ਆ ਰਹੀ ਆ। ਬਹੁਤੇ ਫਾਰਮਰ ਕਹਿੰਦੇ ਨੇ ਵੀ ਥਣ ਨਿੱਕੇ ਨੇ, ਥਣ ਪਤਲੇ ਨੇ, ਬਰੀਕ ਨੇ। ਅਤੇ ਇੱਕ ਵੀਰੇ ਯਾਰ ਪ੍ਰੋਬਲਮ ਵੱਡੀ ਕੀ ਆ, ਥਣਾਂ ਦੇ ਵਿੱਚ ਖੂਨ ਬਹੁਤ ਆ ਰਿਹਾ ਗਾਵਾਂ ਦੇ, ਮੱਝਾਂ ਦੇ। ਯਾਨੀ ਗਾਵਾਂ ਦੇ ਥੋੜ੍ਹਾ ਜਲਦੀ ਠੀਕ ਹੋ ਜਾਂਦਾ ਗਾ, ਮੱਝ ਥੋੜ੍ਹਾ ਟਾਈਮ ਲਾਇਆ ਜਾਂਦਾ ਰਿਕਵਰੀ ਹੋਣ ਨੂੰ। ਕਈ ਵਾਰੀ ਮੱਝ ਦੇ ਅੰਦਰ ਵੀਰੇ ਗੱਠਾਂ ਬਣ ਜਾਂਦੀਆਂ ਨੇ ਖੂਨ ਦੇ ਆਉਣ ਕਾਰਨ, ਥਣਾਂ 'ਚੋਂ ਪਾਣੀ ਆਉਣ ਲੱਗ ਜਾਂਦਾ ਯਾਰ, ਤੇ ਲਹੂ ਜਿਹਾ ਆਉਣ ਲੱਗ ਜਾਂਦਾ। ਉਹਨਾਂ ਵਾਸਤੇ ਵੀਰੇ ਇੱਕ ਕੰਪਨੀ ਨੇ ਪ੍ਰੋਡਕਟ ਕੱਢਿਆ ਬਹੁਤ ਵਧੀਆ ਵੀਰੇ, ਜੋ ਕਿ ਉਹਦੇ ਵਿੱਚ ਵੀਰੇ ਨਾਲ ਤੁਸੀਂ ਇਹ ਮੰਨ ਲਓ ਯਾਰ ਮਿਥਾਈਲ ਕੋਬਾਲਾਮਿਨ ਪਾਇਆ ਹੋਇਆ ਹੈਗਾ, ਜੋ ਕਿ ਮਲਟੀ ਵਿਟਾਮਿਨ ਨਾਲ ਤੇ ਕੰਮ ਕਰਦਾ ਸਾਰਾ। ਜਿਵੇਂ ਆਪਣਾ ਨਰਵਾਇਨ ਟੌਨਕ ਆ, ਜਿਵੇਂ ਛੋਟੇ ਕਟਰੂ ਹੋ ਗਏ ਵੀਰੇ, ਕਟਰੂਆਂ ਦਾ ਪਿੱਠਾ ਖੜ੍ਹ ਜਾਂਦਾ, ਉਹਨਾਂ ਵਾਸਤੇ ਵੀਰੇ ਉਹ ਚੀਜ਼ ਕੰਮ ਕਰਦੀ ਆ। ਛੋਟੇ ਬੱਚਿਆਂ ਨੂੰ ਪਾਲਣ ਵਾਸਤੇ ਜਾਂ ਵੀਰੇ ਜਲਦੀ ਪਾਲਣ ਯਾਰ ਉਹਨੂੰ ਕੰਮ ਕਰਦਾ। ਬਾਕੀ ਵੀਰੇ ਉਹਨਾਂ ਤਾਂ ਇਹ ਚਲੋ ਇਹ ਛੋਟੀਆਂ ਗੱਲਾਂ ਹੋ ਗਈਆਂ, ਵੱਡੀ ਗੱਲ ਤਾਂ ਵੀਰੇ ਅੱਜ ਕੱਲ੍ਹ ਯਾਰ ਵੱਡੇ ਪਸ਼ੂ ਐਨੀਮਲ ਦੇ ਜਿਨ੍ਹਾਂ ਦੇ ਵੀਰੇ ਮੰਨ ਲਓ ਸ਼ੈਡ ਹੋ ਜਾਂਦੀ ਆ, ਇੱਕ ਪਾਸਾ ਛੋਟਾ ਹੋ ਜਾਂਦਾ ਗਾ, ਇੱਕ ਪਾਸਾ ਵੱਡਾ ਹੋ ਜਾਂਦਾ ਗਾ। ਉਹਨਾਂ ਵਿੱਚ ਵੀਰੇ ਕੀ ਹੈ ਨਾ, ਦਿੱਕਤ ਆ ਜਾਂਦੀ ਆ, ਨਾ ਤਾਂ ਵੀਰੇ ਬੰਦਾ ਉਹਨੂੰ ਕੀ ਮੱਝ ਨੂੰ ਖਰੀਦਦਾ ਯਾਰ, ਜੇ ਖਰੀਦਦਾ ਤਾਂ ਅਗਲਾ ਕਹਿੰਦਾ ਸਾਈਡ ਲੈਂਦੀ ਆ ਯਾਰ, ਆਪਾਂ ਪੈਸੇ ਘੱਟ ਦੀ ਦਿੰਦਾ ਆਪਾਂ ਨੂੰ। ਇਹ ਚੀਜ਼ਾਂ ਨੂੰ ਵੀਰੇ ਆਪਾਂ ਠੀਕ ਕਰਨ ਲਈ ਯਾਰ ਇਹ ਵੀਡੀਓ ਬਣਾਈ ਹੈਗੀ। ਬਾਕੀ ਵੀਰੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਭਾਈ ਬਣੇ, ਤੁਹਾਡੇ ਕਰਕੇ ਯਾਰ ਆਪਾਂ ਮੱਥਾ ਮਾਰਦੇ ਹਾਂ, ਮੈਨੂੰ ਇਹਦਾ ਕੋਈ ਬੈਨੀਫਿਟ ਨਹੀਂ ਹੈਗਾ ਅਤੇ ਆਪਣਾ ਕੋਈ ਉਹ ਨਹੀਂ ਹੈਗਾ ਵੀ ਆਪਾਂ ਨੂੰ ਵੀ ਇਹਦੇ ਚੈਨਲ ਤੋਂ ਪੈਸੇ ਪੂਸੇ ਆਉਂਦੇ ਨੇ, ਆਪਾਂ ਤਾਂ ਕਰਦੇ ਹਾਂ। ਇਹਦਾ ਵੀਰੇ ਆਪਾਂ ਕਿਸੇ ਕੰਪਨੀ ਦੀ ਮਸ਼ਹੂਰ ਨਹੀਂ ਕਰਦੇ ਹੈਗੇ ਵੀ ਆਪਾਂ ਕਈ ਵਾਰੀ ਬੰਦਾ ਹੁੰਦਾ ਯਾਰ ਵੀ ਕੌਣ ਇਹ ਕੰਪਨੀ ਦੀ ਕਿਸੇ ਦੀ ਐਡ ਕਰਦਾ ਹੈਗਾ, ਵਿੱਚ ਮੈਨੂੰ ਕਮੈਂਟ ਮਾਰ ਦਿੰਦੇ ਵੀ ਕੰਪਨੀ ਦੀ ਕਿਸੇ ਐਡ ਕਰ ਰਹੇ ਹਾਂ। ਮੈਂ ਵੀਰੇ ਕਿਸੇ ਕੰਪਨੀ ਦੀ ਐਡ ਨਹੀਂ ਕਰ ਰਿਹਾ, ਤੁਹਾਡਾ ਮਨ ਕਰਦਾ ਪਾ ਦਿਓ, ਨਹੀਂ ਮਨ ਕਰਦਾ ਨਾ ਪਾਇਓ ਵੀਰੇ, ਤੁਹਾਡੀ ਮਰਜ਼ੀ ਆ, ਦੱਸਣਾ ਮੇਰਾ ਫਰਜ਼ ਆ। ਪਰ ਜਿਹੜੀ ਤੁਹਾਨੂੰ ਜਿਹੜੀ ਤੁਹਾਨੂੰ ਚੀਜ਼ ਵੀਰੇ ਮੈਂ ਦੱਸੂਗਾ ਯਾਰ, ਕੋਈ ਚੀਜ਼ ਵੀ ਤੁਸੀਂ ਪਾਓਗੇ ਤੁਹਾਨੂੰ ਉਹ ਚੀਜ਼ ਵੀਰੇ ਹਰ ਇੱਕ ਮੈਡੀਕਲ ਤੋਂ ਮਿਲੂ। ਤੁਹਾਨੂੰ ਇਹ ਨਹੀਂ ਵੀਰੇ ਕਿਤੇ ਮੈਡੀਕਲ ਤੋਂ ਨਾ ਮਿਲੇ, ਕਿਹੜੇ ਮਰਜ਼ੀ ਮੈਡੀਕਲ ਤੋਂ ਲੈ ਲਿਓ, ਸਾਰੇ ਤੁਹਾਨੂੰ ਮਿਲੂ ਵੀਰੇ ਇੰਡੀਆ ਦੇ ਵਿੱਚ। ਇਹ ਵੀਰੇ ਕੰਪਨੀ ਹੈਗੀ ਆ ਐਨੀਮੈਕਸ ਕੰਪਨੀ ਦੀ, ਪ੍ਰੋਡਕਟ ਕਾਫੀ ਆਉਂਦੇ ਨੇ, ਜਿਵੇਂ ਐਲ ਡੀਆਂ ਵਗੈਰਾ ਵੀ ਇਹਨਾਂ ਦੇ ਆਉਂਦੇ ਨੇ, ਹੋਰ ਪ੍ਰੋਡਕਟ ਕਈ ਆਉਂਦੇ ਨੇ ਵੀਰੇ ਇਹਨਾਂ ਦੇ। ਇਹਨਾਂ ਦੇ ਇੱਕ ਵੀਰੇ ਦਵਾਈ ਪੇਨ ਆਉਂਦੀ ਹੈ ਯਾਰ, ਉਹਦੇ ਵਿੱਚ ਇਕੱਲੀ ਉਹ ਬਾਇਓਡੀਨ ਵਿਟਾਮਿਨ ਏ ਡੀ ਥ੍ਰੀ ਇਕੱਲਾ ਪਾਇਆ ਹੋਇਆ ਸੀਗਾ। ਹੁਣ ਇਹਦੇ ਵਿੱਚ ਇਹ ਕੰਪਨੀ ਨੇ ਵੀਰੇ ਨਾਲ ਮਿਥਾਈਲ ਕੋਬਾਲਾਮਿਨ ਵਿੱਚ ਐਡ ਕਰਤਾ, ਨਾਲ ਵੀਰੇ ਗੋਲਡ ਕਰਤੀ। ਇਹ ਮੰਨ ਲਓ ਜੇ ਵਿਟਾਮਿਨ ਇੱਕ ਹਜ਼ਾਰ ਤੋਂ ਦੋ ਹਜ਼ਾਰ ਕਰਤਾ। ਜਦੋਂ ਹੁਣ ਵੀਰੇ ਮੰਨ ਲਓ ਯਾਰ ਇਹ ਚੀਜ਼ ਦੀ ਪ੍ਰੋਟੈਕਸ਼ਨ ਪੈਸ਼ਨ ਦੁੱਗਣੀ ਹੋ ਗਈ ਤਾਂ ਆਪਣੇ ਫਿਰ ਲੇਵੇ ਦਾ ਆਕਾਰ ਵੀ ਠੀਕ ਹੋਣੀ ਹੋਣਾ ਗਾ।
ਇਹ ਸੂਣ ਤੋਂ ਵੀਰੇ ਡੇਢ ਮਹੀਨਾ ਪਹਿਲਾਂ ਤੁਸੀਂ ਨੇ ਪੰਦਰਾਂ ਪੰਦਰਾਂ ਐਮ ਐਲ ਦਵਾਈ ਪਾਉਣੀ ਆ। ਪੰਜ ਐਮ ਐਲ ਦੀ ਦਵਾਈ ਆਉਂਦੀ ਆ, ਤੁਸੀਂ ਪੰਦਰਾਂ ਪੰਦਰਾਂ ਐਮ ਐਲ ਸੂਣ ਤੋਂ ਪਹਿਲਾਂ ਪਾਉਣੀ ਆ, ਟਾਈਮ ਇੱਕ ਪਾਉਣੀ ਆ, ਰੋਟੀ 'ਤੇ ਪਾ ਲੈਣੀ ਆ, ਦੇਣੀ ਆ। ਸੂਣ ਤੋਂ ਬਾਅਦ ਇੱਕ ਮਹੀਨਾ ਫੇਰ ਪਾ ਦਿਓ। ਜੇ ਤੁਹਾਡੇ ਕਿਸੇ ਪਸ਼ੂ ਨੂੰ ਵੀਰੇ ਸੂਣ ਤੋਂ ਬਾਅਦ ਮਸਟੈਡਸ ਹੋ ਰਹੀ ਹੈ ਜਾਂ ਛਿੱਦੀਆਂ ਆ ਰਹੀਆਂ ਨੇ ਜਾਂ ਥਣਾਂ ਵਿੱਚ ਖੂਨ ਆ ਰਿਹਾ, ਜਾਂ ਵੀਰੇ ਮੰਨ ਲਓ ਥਣਾਂ ਵਿੱਚ ਗੰਢਾਂ ਬਣ ਗਈਆਂ ਯਾਰ, ਕਿਸੇ ਕਿਸੇ ਭਰਾਵਾਂ ਦੇ ਮੰਨ ਲਓ ਮੱਝਾਂ ਦੇ ਫਾਰਮਰਾਂ ਦੇ ਯਾਰ ਧਾਰ ਧਾਰ ਪੋਲੀ ਜਿਹੀ ਬਰੀਕ ਬਰੀਕ ਪੈਣ ਲੱਗ ਜਾਂਦੀ ਆ, ਉਹਨਾਂ ਵਾਸਤੇ ਆਪਾਂ ਟੀਕੇ ਟੂਕੇ ਬਹੁਤ ਲਵਾਉਣੇ ਆ, ਪਰ ਉਹਨਾਂ 'ਤੇ ਟੀਕੇ ਨਹੀਂ ਕੰਮ ਕਰਦੇ। ਅਤੇ ਉਹਨਾਂ ਦੇ ਨਾਲ ਵੀਰੇ ਆਪਾਂ ਇਹ ਚੀਜ਼ ਦਿਓ ਜਾਂ ਤਾਂ ਜੋ ਆਪਣੀ ਟੀਕੇ ਲਾਉਣ ਦੀ ਸਮਰੱਥਾ ਦੀ ਤਾਕਤ ਉਹਨੂੰ ਮਤਲਬ ਵਧਾਈਏ, ਤਾਂ ਆਪਣੀ ਰਿਕਵਰੀ ਜੱਟਲੇ ਵੀਰੇ ਜਲਦੀ ਹੋ ਜੇ। ਜਲਦੀ ਰਿਕਵਰੀ ਹੋਣ ਲਈ ਵੀਰੇ ਆਪਾਂ ਤੁਹਾਨੂੰ ਯਾਰ ਦੱਸ ਰਿਹਾ ਦਵਾਈ ਬਹੁਤ ਘੈਂਟ ਆ। ਇਹ ਦਵਾਈ ਦਾ ਨਾਮ ਹੈਗਾ ਵੀਰੇ ਅਡਰ ਐਚ ਗੋਲਡ। ਲੈ ਵੀਰੇ ਦੇਖ ਲਓ, ਅਡਰ ਐਚ ਗੋਲਡ ਦਵਾਈ ਆ ਵੀਰੇ। ਪਾ ਤੁਸੀਂ ਕਿਹਨੂੰ ਪੋਲਟਰੀ 'ਚ ਪਾ ਸਕਦੇ ਹੋ, ਕੁੱਤਿਆਂ ਨੂੰ ਪਾ ਸਕਦੇ ਹੋ ਵੀਰੇ, ਕਿਹਨੂੰ ਮਰਜ਼ੀ ਪਾ ਸਕਦੇ ਹੋ। ਜਿੰਨਾ ਭਰਾਵਾਂ ਦੇ ਕੁੱਤਿਆਂ ਦੇ ਵਾਲ ਝੜਦੇ ਨੇ ਯਾਰ, ਉਹ ਵੀਰੇ ਇੱਕ ਇੱਕ ਐਮ ਐਲ ਤੁਸੀਂ ਕੁੱਤੇ ਨੂੰ ਦੇ ਸਕਦੇ ਹੋਗੇ। ਜਿਹੜੇ ਵੀਰੇ ਪੋਲਟਰੀ 'ਚ ਮੁਰਗੇ ਤੋਂ ਅੰਡੇ ਲੈਣ ਵਾਸਤੇ ਵੀ ਤੁਸੀਂ ਉਹਨੂੰ ਇੱਕ ਐਮ ਐਲ ਦਵਾਈ ਪਾਉਣੀ ਹੈ। ਇਹ ਇਹ ਸਾਰੇ 'ਚ ਕੰਮ ਕਰਦੀ ਆ। ਬਾਕੀ ਵੱਡਾ ਰੋਲ ਵੀਰੇ ਜਿਵੇਂ ਮਸਟੈਡਸ ਵਿੱਚ ਪ੍ਰੋਬਲਮ ਆ ਯਾਰ, ਖੂਨ ਆ ਰਿਹਾ, ਛਿੱਦੀਆਂ ਆ ਰਹੀਆਂ ਨੇ, ਤਾਂ ਉਹਨਾਂ ਦੇ ਵਿੱਚ ਤਾਂ ਵੀਰੇ ਰਾਮਬਾਣ ਕੰਮ ਕਰਦੀ ਆ। ਅਡਰ ਐਚ ਗੋਲਡ ਨੌ ਆ ਵੀਰੇ, ਕੰਪਨੀ ਹੈਗੀ ਐਨੀਮੈਕਸ। ਹਰ ਇੱਕ ਮੈਡੀਕਲ ਤੋਂ ਮਿਲ ਜੂ, ਕੋਈ ਇਹ ਨਹੀਂ ਤੁਹਾਨੂੰ ਨਾ ਕਦੋਂ ਮਿਲੇ, ਠੀਕ ਹੈ। ਐਂ ਨਹੀਂ ਹੈਗਾ ਤੁਹਾਨੂੰ ਵੀ ਇਕੱਲੇ ਇੱਕ ਮੈਡੀਕਲ ਤੋਂ ਮਿਲੂ। ਕੋਈ ਆਪਾਂ ਇਹਦੀ ਐਡ ਨਹੀਂ ਕਰਦੇ, ਦਵਾਈ ਦਾ ਰਿਜ਼ਲਟ ਫੁੱਲ ਆ ਵੀਰੇ, ਆਪਾਂ ਯੂਜ਼ ਕਰਵਾਈ ਹੋਈ ਆ, ਬਹੁਤ ਸਾਲਾਂ ਤੋਂ ਇਹ ਬਣੀ ਆ ਰਹੀ ਹੈ। ਅਤੇ ਇਹਨੇ ਵੀਰੇ ਹੁਣ ਕੱਢਤੀ ਹੈ ਗੋਲਡ। ਜਿੰਕ ਤੇ ਜਿੰਕ ਬਾਇਓਟੀਨ ਇਹਨੇ ਵੀਰੇ ਬਹੁਤ ਵਧਾਤਾ ਵਿੱਚ, ਸਲੀਨੀਅਮ ਪਾਤਾ ਵਿੱਚ ਇਹਦੇ। ਅਤੇ ਬਾਕੀ ਵੀਰੇ ਸੂਣ ਤੋਂ ਬਾਅਦ ਇਹ ਦਵਾਈ ਆਪਾਂ ਚਾਰ ਦੇ ਸੂਣ ਤੋਂ ਪਹਿਲਾਂ ਚਾਰ ਦੇ ਦਵਾਈ ਵੀਰੇ ਇਹ, ਤਾਂ ਉਹਨੂੰ ਤੁਸੀਂ ਮੰਨ ਲਓ ਵੀ ਯਾਰ ਨਾ ਤਾਂ ਕਹਿੰਦੇ ਮਸਟੈਡਸ ਦੀ ਪ੍ਰੋਬਲਮ ਆਵੇ, ਨਾ ਪ੍ਰੋਬਲਮ ਆਵੇ ਜੇਰ ਦੀ ਵੀਰੇ। ਉਹ ਤੋਂ ਬਾਅਦ ਯਾਰ ਵੀਰੇ ਜੇ ਸੂਈ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ, ਤੁਹਾਡਾ ਐਨੀਮਲ ਹੀਟ 'ਤੇ ਪ੍ਰੋਪਰ ਆਊਗਾ ਅਤੇ ਰਿਪੀਟ ਵੀ ਨਹੀਂ ਹੋਊਗਾ। ਇਹ ਵੀਰੇ ਆਪਣਾ ਅਜਮਾਇਆ ਹੋਇਆ ਫਾਰਮੂਲਾ ਪੱਕਾ ਯਾਰ, ਠੀਕ ਹੈ ਵੀਰੇ। ਅਡਰ ਚ ਗੋਲਡ ਦਾ ਨਾਂ ਹੈਗਾ, ਹਰ ਇੱਕ ਮੈਡੀਕਲ ਤੋਂ ਮਿਲ ਜੂ। ਤੁਹਾਨੂੰ ਮੈਂ ਫੇਰ ਬੋਲਦਾ ਇੱਕ ਵਾਰੀ, ਜਿਨ੍ਹਾਂ ਦੀ ਵੀਰੇ ਪਸ਼ੂ ਨੂੰ ਮਸਟੈਡਸ ਵਾਰ-ਵਾਰ ਮਸਟੈਡਸ ਹੋ ਰਹੀ ਆ, ਛਿੱਦੀਆਂ ਆ ਰਹੀਆਂ ਨੇ, ਖੂਨ ਆ ਰਿਹਾ ਜਾਂ ਪਾਣੀ ਤੋਂ ਪਾਣੀ ਆ ਰਿਹਾ ਵੀਰੇ, ਜਾਂ ਕਈ ਵਾਰੀ ਥਣ ਦੇ ਵਿੱਚ ਸਮੈਲ ਬਹੁਤ ਗੰਦੀ ਆਉਣ ਲੱਗ ਜਾਂਦੀ ਹੈ ਵੀਰੇ, ਉਹਨਾਂ ਨੂੰ ਵੀਰੇ ਦਵਾਈ ਦਿਓ ਇਹ ਅਤੇ ਨਾਲ ਵੀਰੇ ਆਪਣਾ ਇਲਾਜ ਦੇਸੀ ਇਲਾਜ ਸ਼ੁਰੂ ਕਰ ਲਓ, ਕੋਈ ਐਂਟੀਬਾਇਓਟਿਕ ਦਿਖਾ ਡਾਕਟਰ ਨੂੰ ਦਿਖਾ ਕੇ ਦਵਾਓ ਵੀਰੇ। ਬਹੁਤ ਵਧੀਆ ਰਿਜ਼ਲਟ ਨੇ ਦਵਾਈ ਦੇ, ਕੋਈ ਪ੍ਰੋਡਕਟ ਨਹੀਂ ਆ ਰਹੀ ਵੀਰੇ, ਤੁਸੀਂ ਪਾਓ ਜੀ। ਵੱਧ ਤੋਂ ਵੱਧ ਵੀਰੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ ਯਾਰ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬਾਕੀ ਵੀਰੇ ਤੁਹਾਡੀ ਮਰਜ਼ੀ ਆ। ਧੰਨਵਾਦ ਸਾਰੇ ਭਰਾਵਾਂ ਦਾ।